ਕੈਬਨਟ ਮੰਤਰੀ ਬ੍ਰਹਮਸ਼ੰਕਰ ਜਿੰਪਾ ਨੇ ਕਿਹਾ ਕਿ ਨਗਰ ਸੁਧਾਰ ਟਰਸਟ ਆਫ ਸ਼ਹਿਰਪੁਰ ਵੱਲੋਂ ਸ਼ਹਿਰ ਦਾ ਸਰਪੱਖੀ ਵਿਕਾਸ ਕੀਤਾ ਜਾ ਰਿਹਾ ਹੈ ਜਿਸ ਲਈ ਟਰਸਟ ਵੱਲੋਂ ਲਗਾਤਾਰ ਕੰਮ ਕੀਤੇ ਜਾ ਰਹੇ ਨੇ ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਦੀ ਪਾਰਦਰਸ਼ੀ ਨੀਤੀ ਦੇ ਤਹਿਤ ਨਗਰ ਸੁਧਾਰ ਟਰਸਟ ਦਫ਼ਤਰ ਵੱਲੋਂ ਇਹ ਨਿਲਾਮੀ ਕੀਤੀ ਜਾ ਰਹੀ ਹੈ ਜਿਸ ਵਿੱਚ ਸ਼ਹਿਰ ਵਾਸੀਆਂ ਲਈ ਖਾਸ ਤੌਰ ਤੇ ਜਾਇਦਾਦ ਦੀ ਕੀਮਤ ਵੀ ਘਟਾਈ ਗਈ ਹੈ ਬ੍ਰਹਮਸ਼ੰਕਰ ਜਿੰਪਾ ਨਗਰ ਸੁਧਾਰ ਟਰਸਟ ਦਫ਼ਤਰ ਵਿੱਚ ਕੀਤੀ ਗਈ ਮੀਟਿੰਗ ਨੂੰ ਸੰਬੋਧਨ ਕਰ ਰਹੇ ਸਨ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਵੈਲਕਮ ਇਹ ਇੰਪਰੂਵਮੈਂਟ ਟਰਸਟ ਸ਼ਹਿਰਪੁਰ ਬਹੁਤ ਜਲਦੀ ਇੱਕ ਸ਼ਹਿਰ ਵਾਸੀਆਂ ਲਈ ਖੁਸ਼ਖਬਰੀ ਦੀ ਗੱਲ ਆ ਕਿ ਅਸੀਂ 3 ਲਾਪਿੰਗ ਕਰਨੇ ਜਾ ਰਹੇ ਹਾਂ ਰੀ ਆਕਸ਼ਨ ਜਿਹਦੇ ਵਿੱਚ ਅਸੀਂ ਪਰਦਰਸ਼ੀਤਾ ਦੇ ਨਾਲ ਹੀ ਜਿਹੜੇ ਸਾਰੇ ਪਲਾਟਾਂ ਦੀ ਸੇਲ ਕਰਨੇ ਜਾ ਰਹੇ ਹਾਂ ਜਿਹਦੇ ਵਿੱਚ ਰੈ residențial ਵੀ ਆ ਕਮਰਸ਼ੀਅਲ ਵੀ ਆ ਸ਼ਾਪ ਕਮ ਆਫਿਸ ਵੀ ਨੇ ਐਸਆਓ ਨੇ ਜਿਹਦੇ ਆ ਪਹਿਲਾਂ ਵੀ ਕੁਝ ਕੁਸ਼ਟਾਂ ਪਹਿਲਾਂ ਇਹਦੀ ਆਕਸ਼ਨ ਕੀਤੀ ਸੀ ਜਿਹਦੇ ਵਿੱਚ ਸਾਡੇ ਕੋਲ ਹੁਣ ਵੇਕੈਂਟ ਰਹਿ ਗਿਆ ਹੋਇਆ ਆ ਉਹਨੂੰ ਜਿੰਨਾ ਵੀ ਸਾਡੇ ਤੋਂ ਪ੍ਰਾਪਰਟੀਆਂ ਉਹਦੇ ਵਿੱਚ ਆਉਂਦੀਆਂ ਹੁਣ ਦੁਬਾਰਾ ਰੀਅਕਸ਼ਨ ਚ ਉਹ ਅਸੀਂ ਕਰਨ ਜਾ ਰਹੇ ਹਾਂ ਇਸ ਕਰਕੇ ਅਸੀਂ ਸ਼ਹਿਰ ਵਾਸੀਆਂ ਨੂੰ ਜੋ ਦੱਸਣਾ ਚਾਹੁੰਦੇ ਸੀ ਕਿ ਇਸ ਵਿੱਚ ਕਿਸ ਕਿਸ ਤਰ੍ਹਾਂ ਦੇ ਪਲਾਟ ਕਿਸ ਤਰ੍ਹਾਂ ਦੇ ਸਾਈਜ਼ ਨੇ ਕਿਉਂਕਿ ਕੀ ਇਹਦੇ ਵਿੱਚ ਰੇਟ ਹੋਣਗੇ ਸਭ ਤੋਂ ਕਿੰਨੇ ਪਲਾਟ ਨੇ ਰਹਿਸੀ ਤੇ ਜਿਹੜੀ ਸਕਰੀਨ 'ਚ ਆ ਗਈ ਨਾ ਇਸ ਸਕਰੀਨ ਨੰਬਰ 2 ਦੇ ਵਿੱਚ ਤਕਰੀਬਨ 12 ਪਲਾਟ ਨੇ ਤੇ ਇੱਕ ਕਾਰਨਰ ਦਾ ਜਾਂਦਾ ਇੱਕ ਹੋਰ ਰਹਿਸੀ ਕਾਰਨਰ ਚ ਆ ਜਾਂਦਾ ਹੈ ਇੱਕ ਉੱਥੇ ਬਣੀ ਹੋਈ ਦੁਕਾਨ ਨੇ ਜਿਹੜੀ ਰਜੀਵ ਗਾਂਧੀ ਐਵੇਨਿਊ ਬਣਦੀ ਆ ਸਕੀਨ ਨੰਬਰ 2 ਦੇ ਵਿੱਚ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਇਸ ਤੋਂ ਇਲਾਵਾ ਸਾਡੇ ਕੋਲ ਜਦੋਂ ਮਿਨੀ ਸਾਈਟ ਡੇਟ ਤੌਰਲੇ ਪਾਸੇ ਊ ਟਾਈਪ ਇੱਕ ਮਾਰਕੀਟ ਬਣੀ ਹੋਈ ਆ ਅ ਸੰਤਰਤ ਸਿੰਘ ਨਹੀਂ ਸੰਤ ਅ ਸੀਰਕਰਤਾਰ ਸਿੰਘ ਸੀਰਕਰਤਾਰ ਸਿੰਘ ਜਿਹੜੀ ਉੱਥੇ ਮਾਰਕੀਟ ਬਣੀ ਹੋਈ ਆ ਉਹਦੇ ਵਿੱਚ ਸਾਡੇ ਕੋਲ 29 ਜਿਹੜੀਆਂ ਸ਼ਾਪਸ ਨੇ ਤੇ ਉੱਪਰ ਯਾ ਪਾਸਪਲ ਉੱਤੇ ਉਹ ਅਸੀਂ ਉਹਦੀ ਸੇਲ ਕਰਨ ਜਾ ਰਹੇ ਹਾਂ ਇਸ ਤੋਂ ਇਲਾਵਾ 11 ਨੰਬਰ ਕੀ ਵੀ ਹੈ ਜੇ 11 ਨੰਬਰ ਸੀਮ ਦੇ ਵਿੱਚ ਸਾਡੇ ਕੋਲ 2 ਟਰੋ ਪਲਾਟ 8 8 ਮਰਲੇ ਦੇ ਅਸੀਂ ਉਹਦੀ ਆਕਸ਼ਨ ਕਰਨ ਜਾ ਰਹੇ ਹਾਂ ਬਹੁਤ ਹੀ ਵਧੀਆ ਔਰ ਲੋਕੇਸ਼ਨ ਤੇ ਆ ਉਹ ਸਾਨੂੰ ਉਮੀਦ ਹੈ ਕਿ ਕਾਫੀ ਉੱਤੇ ਬੋਲੀ ਚੜ੍ਹੇਗੀ ਚਲੋ ਲਗਾਤਾਰ ਪ੍ਰਮੀਸ ਕਹਿ ਰਹੇ ਹਨ ਨਵੀਂ ਸਰਕਾਰ ਇਹ ਆਕਸ਼ਨਾਂ ਹੋਈਆਂ ਰਹਿ ਗਈ ਪਰ ਪਲਾਟ ਵੇਚਣ ਦੇ ਕੀ ਰੇਟ ਦੀ ਕੋਈ ਪੰਜਾਬੀ ਆਰੀ ਲੋਕਾਂ ਵਿੱਚ ਬਹੁਤ ਜ਼ਿਆਦਾ ਰੇਟ ਪਹਿਲਾਂ ਸੀ ਸਰਕਾਰੀ ਹਾਂਜੀ ਹਾਂਜੀ ਕੁਝ ਇਸ ਵਿੱਚ ਸਿਗਾ ਕਿ ਇਸ ਵਾਰੀ ਅਸੀਂ ਡੀ ਸਾਹਿਬ ਨਾਲ ਮੀਟਿੰਗ ਕਰਕੇ ਜੋ ਸਾਡੀ ਪੰਜ ਮੈਂਬਰੀ ਕਮੇਟੀ ਆ ਉਹਦੇ ਵਿੱਚ ਅਸੀਂ ਜਿਹੜੇ ਰੇਟ ਆ ਰਿਵਾਈਜ਼ ਕੀਤੇ ਆ ਜਿਹੜੇ ਪਹਿਲਾਂ ਰੇਟ ਹਾਈ ਸੀ ਉਹਨੂੰ ਘੱਟ ਕਰਕੇ ਇਸ ਵਾਰੀ ਵਿੱਚ ਲਿਆ ਰਹੇ ਜੇ ਕਿਸੇ ਨੇ ਲੈਣਾ ਉਹ ਕਿਸ ਤਰ੍ਹਾਂ ਲੈ ਸਕਦਾ ਤੁਹਾਨੂੰ ਇਹਦੇ ਵਿੱਚ ਆਪਾਂ ਨੇ ਵੈਬਸਾਈਟ ਦਿੱਤੀ ਹੋਈ ਆ ਵੈਬਸਾਈਟ ਤੇ ਜਾ ਕੇ ਤੁਹਾਨੂੰ ਲੌਗਇਨ ਕਰਨਾ ਪੈਗਾ ਉਹਦੇ ਵਿੱਚ ਰਜਿਸਟ੍ਰੇਸ਼ਨ ਕਰਨੀ ਪੈਗੀ ਜਿਹੜੀ ਸਾਡੀ ਰਜਿਸਟ੍ਰੇਸ਼ਨ ਆ ਹੁਣ ਸਟਾਰਟ ਹੋ ਗਈ ਆ ਇਹ ਤਕਰੀਬਨ ਇਹ 16 ਤਰੀਕ ਤੱਕ ਚੱਲੇਗੀ ਹਾਂਜੀ 16 ਤਰੀਕ ਤੱਕ ਜਿਹੜੀ ਰਜਿਸਟ੍ਰੇਸ਼ਨ ਚੱਲੇਗੀ 16 ਦੋ ਤੱਕ ਉਸ ਤੋਂ ਬਾਅਦ ਨਾਲ ਹੀ ਜਿਹੜੀ ਇਹਦੀ 20 ਤੋਂ ਲੈ ਕੇ 22 ਤਰੀਕ ਤੱਕ 22 ਤਰੀਕ ਸ਼ਾਮੀ 5 ਵਜੇ ਤੱਕ ਜਿਹੜੀ ਆ ਆਨਲਾਈਨ ਆਕਸ਼ਨ ਹੋਏਗੀ ਜਿਸ ਤਰ੍ਹਾਂ ਕੋਈ ਵੀ ਪਰਸਨ ਆ ਘਰੇ ਬੈਠਾ ਜਿੱਥੇ ਵੀ ਜਾਂ ਬਾਹਰ ਐਨ ਆਰ ਆਈ ਕੋਈ ਵੀ ਕਿਤੇ ਵੀ ਬੈਠਾ ਹੋਇਆ ਜਿਹੜੇ ਉਹ ਪਰਚੇਸ਼ ਕਰ ਸਕਦਾ ਆਕਸ਼ਨ ਦੇ ਲਈ ਕਿੰਨੇ ਬੰਦੇ ਚਾਹੀਦੇ ਜਿੱਦਾਂ ਹੁਣ ਇੱਕ ਪਲਾਣਿਕ ਇੱਕ ਬੰਦਾ ਸਿੰਗਲ ਕਰ ਦਿੰਦਾ ਆ ਤਿੰਨ ਬੰਦੇ ਘੱਟੋ ਘੱਟ ਤਿੰਨ ਬੰਦਿਆਂ ਦਾ ਹੋਣਾ ਬੋਲੀਕਾਰ ਦਾ ਬਹੁਤ ਜ਼ਰੂਰੀ ਹੈ ਪਾਰਟਿਸਿਪੇਟ ਲਈ ਉਹਨੇ ਰਕਮ ਕਿਹਦੀ ਜਦੋਂ ਪਾਰਟ ਜਦੋਂ ਉਹਨੇ ਅਪਲਾਈ ਕਰਨਾ ਆ ਤੇ ਉਹ ਲਈ ਕੀ ਕੀ ਚੀਜ਼ਾਂ ਦੀ ਦੂਸਰੇ ਇੱਕ ਡਾਕੂਮੈਂਟ ਵਗੈਰਾ ਕਿੰਨੇ ਚਾਹੀਦੇ ਉਦੋਂ ਜਮ੍ਹਾਂ ਕਰਾਉਣਾ ਪਏ 10000 ਜਦੋਂ ਇਹ ਫਸਟ ਇੱਕ ਟਾਈਮ ਆਕਸ਼ਨ ਕਰਦੇ ਆ ਤਾਂ 10000 ਰੁਪਏ ਦਾ ਆਕਸ਼ਨ ਅਸੀਂ ਵੱਧ ਦੇ ਸਕਦੇ ਹਾਂ ਤੇ ਜਿਹੜੀ ਉਥੇ ਘੱਟੋ ਘੱਟ ਕੀਮਤ ਹੈ ਜਿੱਦਾਂ ਪਹਿਲਾ ਪਲਾਟ ਰੈਸਿਡੀ ਪਲਾਟ ਆ 12 ਜਿਹੜੇ ਉਹਦੇ ਵਿੱਚ ਬਿਆਨਨਾ ਰਕਮ 1 ਲੱਖ ਰੁਪਏ ਰੱਖੀ ਹੋਈ ਉਹ ਤਾਂ ਬਾਅਦ 'ਚ ਜਦੋਂ ਹਾਂ ਜਦੋਂ ਸੇਲ ਹੋ ਜਾਂਦਾ ਜਿਹੜੀ ਹੁਣ ਦੋ ਬੰਦੇ ਤਿੰਨ ਬੰਦੇ ਆਊਟਬਿਡਸ ਕਰਦੇ ਇੱਕ ਹੋ ਜਾਂਦਾ ਸਫਲ ਹੋ ਜਾਂਦਾ ਤੇ ਉਹਨਾਂ ਦੇ ਬਾਕੀ ਅਰਦਾਸਾ ਜੀ ਆਪੇ ਵਾਪਸ ਕੀਤੇ ਜਾਂਦੇ ਹਾਂਜੀ ਹਾਂਜੀ ਉਹ ਰਿਫੰਡ ਹੋਣਗੇ ਉਹਨਾਂ ਦੇ ਅਕਾਊਂਟ ਦੇ ਵਿੱਚ ਰਿਫੰਡ ਹੋ ਕੇ ਆ ਜਾਣਗੇ ਜਿਹੜਾ 10000 ਤਾਂ ਕਿੱਥੇ ਜਮ੍ਹਾਂ ਕਰਨੇ ਆਨਲਾਈਨ ਵੀ ਹੋਏਗਾ ਆਨਲਾਈਨ ਹੀ ਹੋਏਗਾ ਸਾਡੇ ਉਹਦਾ ਅਕਾਊਂਟ ਹੋਏਗਾ ਇੰਪਰੂਵਮੈਂਟ ਫੰਡ ਦਾ ਉਹਦੇ ਅ ਨਹੀਂ ਨਹੀਂ ਇਹਦੇ ਵਿੱਚ ਉਹ ਖਤਮ ਹੋ ਗਈ ਹੈ ਸਿਸਟਮ ਹੁਣ ਸਾਰਾ ਦਾ ਸਾਰਾ ਜੋ ਵੀ ਪਾਰਦਰਸ਼ਤਾ ਦੇ ਨਾਲ ਇਹ ਆਪਸ਼ਨ ਨੇ ਨੂੰ ਕਹਿੰਦੇ ਆ ਇਹ ਆਪਸ਼ਨ ਦੇ ਵਿੱਚ ਆਪਾਂ ਸਿਰਫ ਸਾਈਟ ਤੇ ਜਾ ਕੇ ਇਹ ਆਪਸ਼ਨ ਕਰ ਸਕਦੇ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਕੋਈ ਇਹਦੇ ਵਿੱਚ ਕੋਈ ਵੀ ਕੁਝ ਨਹੀਂ ਕਰ ਸਕਦਾ ਕੋਈ ਹੋਰ ਕੋਈ ਸਰ ਕੁਛ ਆਪੁਰ ਦੇ ਸ਼ਾਇਦ ਵਸ ਇਹਨੂੰ ਬਹੁਤ ਕੁਛ ਦੀ ਗੱਲ ਹੈ ਕਿ ਇੰਕਲੂਮੈਂਟ ਟਾਸ ਜਿਹੜਾ ਹੈ ਇਹ ਰੀ ਆਪਸ਼ਨ ਕਰਨ ਜਾ ਰਿਹਾ ਜਿਹੜੇ ਵੈਕੈਂਸੀਗਾ ਔਰ ਜੋ ਇਹਨਾਂ ਕੋ ਤੱਕ ਕੋਈ ਦੁਬਾਰਾ ਇਹ ਕਰ ਸਕਦੇ ਆ ਲਿੰਕਲੀ ਔਰ ਜਿਦਾਂ ਇਹਨਾਂ ਨੂੰ ਦੱਸਿਆ ਚੇਅਰਮੈਨ ਸਾਹਿਬ ਨੇ ਹੌਲਕਾ ਸਾਹਿਬ ਨੇ ਪਹਿਲਾਂ ਦੱਸਿਆ ਔਰ ਇਹੋ ਸਾਹਿਬ ਵੀ ਬੈਠੇ ਆ ਸਾਡਾ ਡਿਪਾਰਟਮੈਂਟ ਬੈਠਾ ਇਹਨਾਂ ਨੇ ਤਸਵੀਰ ਜਿਹੜੀ ਆ ਨੂੰ ਦੁਆਰਾ ਅਚੇਚਿਆ ਔਰ ਕੁਸ਼ਰੇਟ ਵੀ ਇਹਨਾਂ ਨੇ ਕਟਾਏ ਆ ਤਾਂ ਕਿ ਸ਼ਹਿਰ ਦੇ ਲੋਕ ਇਹਦਾ ਜਲਦੀ ਲਾਭ ਉਠਾ ਸਕਣ ਔਰ ਇੰਪਰੂਵਮੈਂਟ ਟਰਸਟ ਨੂੰ ਫਾਇਦਾ ਹੋਵੇ ਸਾਡੀ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਪਾਣਜੀ ਦੇ ਇੱਕੋ ਇੱਕ ਉਹਨਾਂ ਦਾ ਸਾਨੂੰ ਡਾਇਰੈਕਸ਼ਨਸ ਹੈ ਕਿ ਆਮ ਪਬਲਿਕ ਨੂੰ ਸਰਕਾਰੀ ਅਗਰ ਵੀ ਕੋਈ ਇਜ਼ਾਰਾ ਉਹਦਾ ਫਾਇਦਾ ਖੁਰਾ ਜੇ ਔਰ ਸ਼ਹਿਰ ਵਾਲਿਆਂ ਨੇ ਵੀ ਕਹਿੰਨਾ ਬੜਾ ਸਲੈਰੀ ਮੌਕਾ ਹੁੰਦਾ ਕਿਉਂਕਿ ਉਹ ਇੰਪਰੂਵਮੈਂਟ ਰਸੀਆਂ ਜਿਹੜੀਆਂ ਸਾਰੀਆਂ ਗਵਰਨਮੈਂਟ ਦੀਆਂ ਜਿਹੜੀਆਂ ਕੋਈ ਕਲੋਨੀਆਂ ਹੁੰਦੀਆਂ ਜਾਂ ਕਮਰਸ਼ੀਅਲ ਸਾਈਟਾਂ ਹੁੰਦੀਆਂ ਉਹਨਾਂ ਦੇ ਸਾਰੇ ਸਰਕਾਰੀ ਤੌਰ ਤੇ ਉਹਨੂੰ ਕੋਈ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ ਲੈਣ ਬੈਠੇ ਵੱਡੀ ਗੱਲ ਇਹ ਕੋਈ ਦਿੱਕਤ ਨਹੀਂ ਆਉਂਦੀ ਔਰ ਜਿੱਦਾਂ ਇਹਨਾਂ ਨੇ ਆ ਕਿਹਾ ਇਹ ਇਹ ਬੜੇ ਅੱਛੇ ਏਰੀਏ ਕਿਉਂਕਿ ਇਹਨਾਂ ਦੇ ਮੋਰੇ ਪਾਰਕਿੰਗ ਹੁੰਦੀ ਵੱਡੀ ਗੱਲ ਇਹ ਤੁਸੀਂ ਦੇਖ ਲਓ ਕਮਰਸ਼ੀਅਲ ਸਾਈਟ ਕਿੰਨੀ ਵਧੀਆ ਵੀ ਹੋਵੇ ਲੇਕਿਨ ਪਾਰਕਿੰਗ ਨਹੀਂ ਮਿਲਦੀ ਦੇਖੋ ਪਾਰਕਿੰਗ ਦਾ ਇਸ਼ੂ ਹਰ ਇੱਕ ਜਗ੍ਹਾ ਤੇ ਔਰ ਇਹਨਾਂ ਦੇ ਅੱਗੇ ਤੁਸੀਂ ਜਿੱਥੇ ਕਿ ਬੜ ਜਾਓ ਉੱਥੇ ਪਾਰਕਿੰਗ ਲਿਆ ਔਰ ਆਹਲਾ ਵਾਲਾ ਟਾਈਮ ਇਦਾਂ ਦਾ ਹੋਣਾ ਕਿ ਜਿਹੜਾ ਹਰੇ ਕਰਦੇ ਕਾਰ ਤੇ ਜਾਂਦਾ ਮੇਰੇ ਹਿਸਾਬ ਨਾਲ ਇੱਕ ਬੜਾ ਸੁਨਹਿਰੀ ਮੌਕਾ ਆ ਔਰ ਜਿਹੜਾ ਰੇਟ ਘਟੇ ਆ ਇਹ ਵੀ ਇੱਕ ਹੋਰ ਅੱਛਾ ਮੌਕਾ ਹੋਊਗਾ ਕਿਉਂ ਰੇਟ ਕਦੀ ਮਾਰਕੀਟ ਚ ਘਟਦੇ ਨਹੀਂ ਆ ਪਰ ਚਲੋ ਪ੍ਰੂਫਮੈਂਟ ਦੱਸਿਆ ਤੇ ਫੈਸਲਾ ਲਿਆ ਬੜੀ ਅੱਛੀ ਗੱਲ ਹੈ ਸਾਡੇ ਕੋਲ ਪੈਸੇ ਆਊਗੇ ਕੱਲੋਂ ਅਸੀਂ ਹੋਰ ਉਹਨੂੰ ਕਲੋਨੀ ਸਾਈਟ ਕੋਈ ਅੱਛੀ ਤੇ ਲਗਾਵਾਂਗੇ ਜਿੱਦਾਂ ਇਹਨਾਂ ਦੱਸਿਆ ਇਹ ਸੁੰਦਰ ਨਗਰ ਦੇ ਨਾਲ ਸਾਡਾ ਜਿਹੜਾ ਲੰਘਦਾ ਏਰੀਆ ਆਲਰੇਡੀ ਉੱਥੇ ਬਹੁਤ ਅੱਛੀ ਕਲੋਨੀ ਆ ਇੰਪਰੂਵਮੈਂਟ ਲਾਸਿਓ ਕਿਹਨਿਸਕੀ ਨੰਬਰ ਹੈ ਸਕੀਮ ਨੰਬਰ 2 ਸਕੀਮ ਨੰਬਰ 2 ਦੇ ਨਾਲ ਵੀ ਤੁਹਾਡੀ ਦੁਆਰਾ ਜਿਹੜੀ ਹੈਗੀ ਆ ਪਰ ਉੱਥੇ 7 ਏਕੜ ਜਗ੍ਹਾ ਕਰੂਗੇ ਡਵੈਲਪ ਉਹ ਵੀ ਇੱਕ ਅੱਛੀ ਉਹਨੂੰ ਹੋਰ ਵਧੀਆ ਕਰਕੇ ਉਹਨੂੰ ਸਾਈਨ ਨੂੰ ਡਵੈਲਪ ਕਰਾਂਗੇ ਸੋ ਉਹ ਵੀ ਸ਼ਹਿਰ ਵਾਲਿਆਂ ਨੇ ਇੱਕ ਅੱਛਾ ਮੌਕਾ ਹੋਣਾ ਉਹਦੇ 'ਚ ਡਰਾਅ ਵੀ ਹੋਣਾ ਉਹਦੇ 'ਚ ਬਾਕੀ ਆਪਸ਼ਨ ਹੁਣੀ ਆ 60% ਡਰਾਅ ਹੋਣਾ ਡਰਾਅ ਵੀ ਸਾਡਾ ਕਿਸਮਤ ਹੁੰਦੀ ਆ ਮੁਕੱਦਰ ਹੁੰਦਾ ਜਿਹਦਾ ਹੈਗਾ ਉਹਨੂੰ ਉਹਨੂੰ ਸਰਕਾਰੀ ਰੇਟ ਤੇ ਮਿਲ ਜਾਣੀ ਆ ਬੜਾ ਅ ਇਹ ਜਿਹੜੀ ਤਸਵੀਜ਼ ਆਈ ਹੈ ਚੀਰਮੈਨ ਸਾਹਿਬ ਲੈ ਕੇ ਆਇਆ ਕਿਉਂਕਿ ਸ਼ਹਿਰ ਦੀ ਡਿਵੈਲਪਮੈਂਟ ਵੱਲੋਂ ਤਿਆਰ ਹੈ ਇਹਦਾ ਔਰਫ ਸਾਹਿਬ ਦਾ ਸੋ ਹੋਰ ਵੀ ਆਪਾਂ ਦੇਖਾਂਗੇ ਇੰਪਰੂਵਮੈਂਟ ਟਰਸ ਥਰੂ ਜਿਹੜੀ ਵੀ ਸ਼ਹਿਰ ਦੀ ਡਿਵੈਲਪਮੈਂਟ ਨੂੰ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਨ ਇੱਕ ਪ੍ਰਾਣੀ ਕਚਹਿਰੀ ਜਿਹੜੀ ਪੁੱਡਾ ਵੱਲੋਂ ਲਈ ਜੀ ਲੱਗਦਾ ਨਹੀਂ ਉਹਨਾਂ ਨੇ ਟਾਈਮ ਕਿਉਂ ਇੰਪਰੂਵਮੈਂਟ ਟਰਸ ਨੂੰ ਟੇਕਓਵਰ ਕਰਨਾ ਚਾਹੀਦਾ ਕਿਉਂਕਿ ਉਹਦੇ ਉੱਥੇ ਪੁੱਡਾ ਨੇ ਤਾਂ ਕੁਝ ਬਣਾਉਣਾ ਨਹੀਂ ਹੈਗਾ ਨਹੀਂ ਇਦਾਂ ਨਹੀਂ ਹੈ ਆਪਾਂ ਡਿਪਾਰਟਮੈਂਟ ਵਾਈਜ਼ ਲੱਗ ਚੀਜਾਂ ਹੁੰਦੀਆਂ ਕਿਉਂਕਿ ਇੰਪਰੂਵਮੈਂਟ ਟਰ ਔਰ ਉਹਦੇ ਤੇ ਵੀ ਅਸੀਂ ਸ਼ਹਿਰ ਵਰਸੀਆਂ ਨੂੰ ਬਹੁਤ ਅੱਛੀ ਚੀਜ਼ ਦਵਾਂਗੇ ਕਿਉਂਕਿ ਦੇਖੋ ਸ਼ਹਿਰ ਦਾ ਅਜ ਤੱਕ ਇਹ ਸ਼ਹਿਰ ਜਿਹੜਾ ਸਾਡਾ ਪੁਰਾਣਾ ਸ਼ਹਿਰ ਹੈ ਔਰ ਜਦੋਂ ਇਸ ਸ਼ਹਿਰ ਵਿੱਚ ਕੋਈ ਨਵੀਆਂ ਚੀਜ਼ਾਂ ਨਹੀਂ ਆਉਗੀਆਂ ਲੋਕਾਂ ਨੂੰ ਕਿੱਦਾਂ ਪਤਾ ਲੱਗੂ ਕੋਈ ਡਵੈਲਪਮੈਂਟ ਆਈ ਹੈ ਸੋ ਉਸ ਸਾਈਟ ਨੂੰ ਵੀ ਪਲੱਸ ਜਿਹੜੀ ਕੋਈ ਹੋਰ ਸਾਈਟਾਂ ਵੀ ਸਾਡੇ ਕੋਲ ਪਈਆਂ ਸ਼ਹਿਰ ਦੇ ਵਿੱਚ ਉਹਨਾਂ ਨੂੰ ਵੀ ਬਹੁਤ ਅੱਛੇ ਢੰਗ ਨਾਲ ਅਗਰ ਕਾਨੂੰ ਤਜ਼ਵੀਜ਼ ਬੰਦ ਨਹੀਂ ਹੈ ਗਵਰਨਮੈਂਟ ਅਗਰ ਚੈਲੰਜ ਪ੍ਰੋਮੋਟ ਅਸੂ ਦੇ ਸਕਦੀ ਆ ਉਹ ਇੱਕ ਤਜ਼ਵੀਜ਼ ਹੈ ਉਹਨੂੰ ਮੈਂ ਐਨਸ਼ੋਰ ਨਹੀਂ ਕਰ ਸਕਦਾ ਲੇਕਿਨ ਅਗਰ ਇਦਾਂ ਦੇ ਟਾਈਮ ਆ ਲੇਕਿਨ ਉਹ ਸ਼ਹਿਰ ਦੀ ਉਹਨੂੰ ਬੈਸਟ ਚੀਜ਼ ਦਵਾਂਗੇ ਲੋਕਾਂ ਨੂੰ ਉੱਥੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਮਿਲੇਗੀ ਅੱਛੀ ਲੋਕੈਲਟੀ ਮਿਲੇਗੀ ਅੱਛੀ ਗ੍ਰੀਨਰੀ ਮਿਲੇਗੀ ਉੱਥੇ ਬਹੁਤ ਸਾਰੇ ਬੂਟੇ ਆ ਉਹਨਾਂ ਨੂੰ ਬਚਾਵਾਂਗੇ ਵੀ ਉਹ ਦੇਖਾਂਗੇ ਉਹਦਾ ਕੀ ਵੈਸਟ ਕਰ ਸਕਦੇ ਜਿੱਦਾਂ ਉਹਦੇ ਨਾਲ ਤੁਸੀਂ ਹੁਣ ਫੂਡ ਸਟਰੀਟ ਦੇਖੋ ਉਹਦੇ ਨਾਲ ਨਾਲ ਅਸੀਂ ਜਿਹੜੀ ਲਾਈ ਆ ਉਹਦੀ ਬਾਉਂਡਰੀ ਲਾਈ ਆ ਤੁਸੀਂ ਦੇਖੋ ਉਹਦੀ ਖੂਬਸੂਰਤੀ ਰੋਡ ਦੀ ਕਿੰਨੀ ਨਿਕਲੀ ਆ ਔਰ ਉਸ ਤੋਂ ਅੱਗੇ ਵੀ ਕਰ ਰਹੇ ਆ ਇਹਦਾ ਸ਼ਹਿਰ ਦੇ ਲਗ ਲਗ ਏਰੀਆ ਦੇ ਵਿੱਚ ਅਸੀਂ ਡਿਵੈਲਪਮੈਂਟ ਕਰ ਰਹੇ ਆ ਜਿਹੜਾ ਸ਼ਹਿਰ ਆਵਾਸੀਆਂ ਨੇ ਆਲਰੇਡੀ ਵੀ ਸਵਾਗਤ ਕੀਤਾ ਇਸ ਚੀਜ਼ ਦਾ ਕਾ ਤੁਸੀਂ ਦੇਖੋ ਉੱਥੇ ਜਾ ਕੇ ਲੋਕ ਸਾਨੂੰ ਸਪੈਸ਼ਲੀ ਉੱਥੇ ਦੀਆਂ ਵੀਡੀਓਜ਼ ਪਾ ਰਹੇ ਆ ਭਈ ਤੁਹਾਡਾ ਇਹ ਡਵੈਲਪਰ ਦਾ ਇੱਕ ਬਹੁਤ ਅੱਛਾ ਔਰ ਮੇਰੇ ਨਾਲ ਇਸ ਲਈ ਮੌਕੇ ਤੇ ਤੁਹਾਡੇ ਕਾਉਂਸਲਰ ਫਾਈਨੈਂਸ ਕਮੇਟੀ ਮੈਂਬਰ ਬਿੰਦੀ ਜੀ ਵੀ ਹੈ ਇਹਨਾਂ ਦਾ ਅਪਰੂਵਮੈਂਟ ਦਾ ਏਰੀਆ ਵੀ ਪੈਂਦਾ ਹੋਰ ਵੀ ਸਾਥੀ ਜਿਹੜੇ ਬੈਠੇ ਆ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ